ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਅਗਵਾ ਕੀਤਾ ਜਾਂਦਾ ਹੈ ਤੇ ਕੁਝ ਗਰੋਹ ਇਹੋ ਜਿਹੇ ਨੇ ਪੰਜਾਬ 'ਚ ਫੈਲੇ ਹੋਏ ਜਿਹੜੇ ਕਿ ਉਹਨਾਂ ਬੱਚਿਆਂ ਨੂੰ ਮਾਰ ਕੇ ਤੇ ਉਹਨਾਂ ਦੇ ਅੰਗ ਵੇਚਦੇ ਨੇ।
ਤੇ ਸਾਡੇ ਇਲਾਕੇ ਦੇ ਵਿੱਚ ਬੱਚੇ ਚੋਰੀ ਕਰਨ ਵਾਲਾ ਕੋਈ ਗਰੋਹ ਸਰਗਰਮ ਹੋ ਗਿਆ। ਜਦ ਤੱਕ ਉਹਨੂੰ ਪੁਲਿਸ ਫੜ ਨਹੀਂ ਲੈਂਦੀ, ਉਦੋਂ ਤੱਕ ਸਾਨੂੰ ਸਾਵਧਾਨ ਰਹਿਣਾ ਪਊਗਾ।
ਇਸ ਰੈਕਟ, ਇਹਨਾਂ ਗਰੋਹਾਂ ਦਾ ਪਰਦਾ ਫਾਸ਼ ਕਰਨ ਲਈ ਕਿਵੇਂ ਕਹਾਣੀ ਬਣੀ ਕਿ ਕਿਵੇਂ ਛੋਟੇ ਬੱਚਿਆਂ ਨੂੰ ਅਗਵਾ ਕਰਦੇ ਨੇ। ਔਰ ਇਹ ਐਕਚੁਅਲੀ ਜਿਹੜੀ ਫਿਲਮ ਹੈ ਸਾਡੀ ਏਕਮ,
ਮੈਂ ਪੂਰੇ ਵੀਹ ਬੱਚਿਆਂ ਦੇ ਸਰੀਰ ਦੇ ਅੰਗ ਵੇਚਣ ਦਾ ਠੇਕਾ ਲਿਆ ਹੈ ਤੇ ਮੈਂ ਇਹ ਪੂਰਾ ਕਰਨਾ ਹੈ, ਪੂਰਾ ਕਰਨਾ ਹੈ, ਪੂਰਾ ਕਰਨਾ ਹੈ।
ਜਿਹੜੀ ਏਕਮ ਫਿਲਮ ਹੈ, ਇਹਦੇ 'ਚ ਡਾਇਲੋਗ ਆਪੇ ਹੀ ਯਾਦ ਕਰ ਲੈਂਦੇ?
ਹਾਂਜੀ।
ਕੋਈ ਚੇਤਾ ਡਾਇਲੋਗ ਉਹਦਾ?
ਰੱਬ ਬਹੁਤ ਪਿਆਰੀ ਸ਼ੈ ਹੈ ਯਾਰ ਬੂਟੇ, ਉਹ ਕੀੜੀ ਤੋਂ ਲੈ ਕੇ ਹਾਥੀ ਤੱਕ ਦੀ ਰੋਟੀ ਦਾ ਰੋਜ਼ ਪ੍ਰਬੰਧ ਕਰਦਾ ਹੈ।
ਉੱਲੂ ਬਣਾਉਣਾ, ਕੋਈ ਦੱਸ ਸਕਦਾ ਇਹਦਾ ਮਤਲਬ ਕੀ ਹੁੰਦਾ?
ਮੈਡਮ, ਜਦ ਵੀ ਤੁਸੀਂ ਸਾਨੂੰ ਬਣਾਇਆ, ਮੁਰਗਾ ਹੀ ਬਣਾਇਆ, ਉੱਲੂ ਤਾਂ ਕਦੇ ਬਣਾਇਆ ਹੀ ਨਹੀਂ। ਹੁਣ ਸਾਨੂੰ ਕਿਵੇਂ ਪਤਾ?
ਇਹ ਫਿਲਮ ਤੁਸੀਂ ਚੌਪਾਲ ਤੇ ਵੇਖ ਸਕਦੇ ਹੋ, ਬਾਅਦ ਚ Amazon ਤੇ ਵੀ ਆ ਰਹੀ ਹੈ। ਔਰ ਇਹਨੂੰ ਵੇਖ ਕੇ ਤੁਹਾਡਾ ਕੀ ਪ੍ਰਤੀਕਰਮ ਹੈ? ਚੰਗੀ ਲੱਗੇਗੀ ਤਾਂ ਲੋਕਾਂ ਨੂੰ ਵੀ ਦੱਸਣਾ।
ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, EEkamSingh: AWarrior ਮੇਰੀ ਪਹਿਲੀ ਮੂਵੀ ਬਹੁਤ ਵਧੀਆ ਲੱਗੇਗੀ ਤੁਹਾਨੂੰ, ਤੁਸੀਂ ਸਾਰੇ ਜਾ ਕੇ ਚੌਪਾਲ ਤੇ ਦੇਖੋ।
ਅਕਸਰ ਤੁਸੀਂ ਪੋਡਕਾਸਟਾਂ ਦੇ ਵਿੱਚ ਬਹੁਤ ਬਹੁਤ ਵੱਡੀਆਂ ਹਸਤੀਆਂ ਨੂੰ ਮਿਲੇ ਹੋਵੋਗੇ ਜਿਨ੍ਹਾਂ ਨੇ ਆਪਣੇ ਫੀਲਡ ਦੇ ਵਿੱਚ, ਆਪਣੇ ਖੇਤਰ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਪਰ ਇਸ ਵਾਰ ਮੈਂ ਇੱਕ ਐਸੀ ਹਸਤੀ ਨਾਲ ਮਿਲਾਉਣ ਜਾ ਰਿਹਾ ਤੁਹਾਨੂੰ ਜਿਨ੍ਹਾਂ ਦੀ ਉਮਰ ਤੇ ਬਹੁਤ ਛੋਟੀ ਆ ਪਰ ਇਰਾਦੇ ਬਹੁਤ ਵੱਡੇ ਨੇ। ਇੱਕ ਬਹੁਤ ਹੀ ਸਾਊ ਹੋਣਹਾਰ ਔਰ ਆਪਣੇ ਸਿੱਖੀ ਸਰੂਪ 'ਚ ਮੇਰੇ ਕੋਲ ਇੱਕ ਨੰਨੇ ਛੋਟੇ ਕਲਾਕਾਰ ਬੈਠੇ ਨੇ, ਅ ਸਰਦਾਰ ਹੀ ਕਹਾਂਗਾ ਮੈਂ, ਸਰਦਾਰ Gursharan Singh Sodhi. Gursharan Singh Sodhi ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ gurindermaknashow ਦੇ ਵਿੱਚ। ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਹਾਂਜੀ, ਮੇਰੇ ਤੇ Gursharan Singh Sodhi ਵੱਲੋਂ, ਯਾਨੀ ਕਿ ਗੁਰਿੰਦਰ ਮਕਨਾ ਵੱਲੋਂ, gurindermaknashow ਦੇ ਵਿੱਚ ਦੀਨ ਦੁਨੀਆ ਜਿੱਥੇ ਕਿਤੇ ਵੀ ਪੰਜਾਬੀ ਵਸਦੇ ਨੇ, ਜਿਹੜੇ ਇਸ ਸ਼ੋਅ ਨੂੰ ਵੇਖ ਰਹੇ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ, good morning, afternoon and good evening. ਸਮੇਂ-ਸਮੇਂ ਦੇ ਹਿਸਾਬ ਨਾਲ, ਆਪਣੇ ਆਪਣੇ ਵਕਤ ਦੇ ਹਿਸਾਬ ਨਾਲ ਦਰਜਾ ਬਦਰਜਾ ਪ੍ਰਵਾਨ ਕਰਨਾ, ਕਬੂਲ ਕਰਨਾ। ਤੇ ਗੱਲਬਾਤ ਕਰਦੇ ਹਾਂ Gursharan Singh Sodhi ਜੀ ਨਾਲ। Gursharan Singh Sodhi ਜੀ, ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਫੋਰਥ?
ਹਾਂਜੀ।
ਕਿੱਥੇ?
ਓਕਰਿਜ ਇੰਟਰਨੈਸ਼ਨਲ ਸਕੂਲ ਮੋਹਾਲੀ।
ਮੋਹਾਲੀ?
ਹਾਂਜੀ।
ਰਹਿੰਦੇ ਕਿੱਥੇ ਤੁਸੀਂ ਵੈਸੇ?
ਫਤਿਹਗੜ੍ਹ ਸਾਹਿਬ।
ਫਤਿਹ, ਇੰਨੀ ਦੂਰ ਪੜ੍ਹਨ ਆਉਂਦੇ ਹੋ?
ਹਾਂਜੀ।
ਕਾਹਦੇ ਤੇ?
ਵੈਨ ਤੇ।
ਵੈਨ ਤੇ। ਕਿੰਨਾ ਚਿਰ ਲੱਗਦਾ ਤੁਹਾਨੂੰ ਵੈਨ ਤੇ ਸਕੂਲ ਪਹੁੰਚਣ ਲਈ?
ਪੈਂਤੀ ਮਿੰਟ।
ਪੈਂਤੀ ਮਿੰਟ?
ਹਾਂਜੀ।
ਤੇ ਐਨਰਜੀ ਨਹੀਂ ਵੇਸਟ ਹੁੰਦੀ?
ਜੇ ਨੀਂਦ ਵੀ ਆਉਂਦੀ ਹੈ, ਬੱਸ 'ਚ ਹੀ ਸੋ ਜਾਣਾ ਮੈਂ ਤਾਂ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਨਾਲ ਹੋਰ ਬੱਚੇ ਕਿੰਨੇ ਆ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਆ?
ਕਾਫੀ ਨੇ।
ਤੇ ਮੈਨੂੰ ਇਹ ਦੱਸੋ ਵੀ ਪੜ੍ਹਾਈ 'ਚ ਤੁਸੀਂ ਕਿਹੋ ਜਿਹੇ ਹੋ?
ਠੀਕ ਹੈ।
ਠੀਕ ਹੈ।
ਹਾਂਜੀ।
ਕਿੰਨੇ ਕੁ ਨੰਬਰ ਆ ਜਾਂਦੇ ਪਾਸ ਹੋਣ ਲਈ?
ਅੱਸੀ ਦਾ ਟੱਪ ਜਾਣਾ।
ਅੱਸੀ ਠੀਕ ਹੁੰਦੇ?
ਹਾਂਜੀ।
ਅੱਸੀ ਤਾਂ ਬਹੁਤ ਵਧੀਆ ਹੁੰਦੇ ਆ। ਤੇ ਹੁਣ ਇਹ ਦੱਸੋ ਵੀ ਅਹ, ਸਕੂਲ ਜਾਣਾ ਜ਼ਿਆਦਾ ਚੰਗਾ ਲੱਗਦਾ ਜਾਂ ਘਰੇ ਬਹਿ ਕੇ ਛੁੱਟੀ ਮਨਾਉਣਾ?
ਸ਼ੂਟਿੰਗ ਤੇ ਜਾਂ ਘਰੇ।
ਸ਼ੂਟਿੰਗ ਤੇ ਜਾਂ ਘਰੇ?
ਹਾਂਜੀ।
ਸਕੂਲ ਨਹੀਂ ਚੰਗਾ ਲੱਗਦਾ? ਉੱਥੇ ਕੀ ਮਾੜੀ ਚੀਜ਼ ਕੀ ਹੁੰਦੀ ਆ? ਮੈਡਮਾਂ ਐਵੇਂ ਪੜ੍ਹਾਈ ਜਾਂ ਕੀ? ਸਮਝ ਆਉਂਦੀ ਪੜ੍ਹਾਈ ਵੈਸੇ ਓਕਰੇਜ ਦੀ?
ਪੜ੍ਹਾਈ ਸਮਝ ਤਾਂ ਆ ਜਾਂਦੀ ਹੈ ਨਾ, ਮਜ਼ਾ ਨਹੀਂ ਆਉਂਦਾ ਪੜ੍ਹਾਈ 'ਚ।
ਮਜ਼ਾ ਨਹੀਂ ਆਉਂਦਾ। ਤੇ ਜੇ ਉੱਥੇ ਸਕੂਲ 'ਚ ਸ਼ੂਟਿੰਗਾਂ ਸ਼ੁਰੂ ਕਰਾ ਦਈਏ ਫਿਰ ਸਕੂਲ ਜਾਇਆ ਕਰੋਗੇ?
ਹਾਂਜੀ।
ਹੈਂ?
ਹਾਂਜੀ।
ਤੇ ਸ਼ੂਟਿੰਗ ਦਾ ਸ਼ੌਂਕ ਕਿੱਥੋਂ ਪਿਆ ਤੁਹਾਨੂੰ?
ਸ਼ੂਟਿੰਗ ਦਾ ਅਸੀਂ ਨਿਊਜ਼ੀਲੈਂਡ ਗਏ ਸੀਗੇ, ਉੱਥੇ ਗੁਰਦੁਆਰੇ ਸਾਹਿਬ ਸੀਗੇ ਅਸੀਂ ਉੱਥੇ, ਮੇਰੀਆਂ ਕੁਝ ਤਾਂ ਐਕਟਿੰਗ ਦੀਆਂ ਕਲਾਸਾਂ ਉੱਥੇ ਲੱਗ ਗਈਆਂ।
ਹਾਂ।
ਇੱਕ ਇੱਥੇ ਇੱਕ ਜਸਦੀਪ ਸਿੰਘ ਸੇਖੋਂ, ਮਤਲਬ Sunny Sekhon ਮੇਰੇ ਚਾਚੂ ਮੈਨੂੰ ਸਿਖਾ ਦਿੰਦੇ ਸੀ ਕੁਝ ਕੁ, ਮੇਰੀਆਂ ਐਕਟਿੰਗ ਦੀਆਂ ਕਲਾਸਾਂ ਉੱਥੋਂ ਲੱਗ ਗਈਆਂ।
ਹਾਂਜੀ ਹਾਂਜੀ। ਲਾ, ਵੈਰੀ ਗੁੱਡ, ਵੈਰੀ। ਸਕੂਲ 'ਚ ਅਹ, ਤੁਸੀਂ ਨਾਲ ਨਾਲ ਸ਼ੂਟਿੰਗ, ਪਹਿਲੀ ਫਿਲਮ ਕਿਹੜੀ ਕੀਤੀ ਪਹਿਲਾਂ ਇਹ ਦੱਸੋ?
ਏਕਮ ਹੀ।
ਏਕਮ ਹੀ।
ਹਾਂਜੀ।
ਹੁਣ ਤੱਕ ਕਿੰਨੀਆਂ ਕੁ ਫਿਲਮਾਂ ਕਰ ਲਈਆਂ?
ਹੁਣ ਮੇਰੀ ਥਰਡ ਫਿਲਮ ਚੱਲ ਰਹੀ ਹੈ।
ਅੱਛਾ, ਡਾਇਰੈਕਟ ਕਿੰਨੇ ਕੀਤੀ ਸੀ ਫਿਲਮ?
ਡਾਇਰੈਕਟਰ Harpreet Singh Mtharooo.
ਹਾਂ। ਫਿਲਮ ਦਾ ਨਾਂ ਕੀ ਹੈ?
ਮੇਰੇ EEkamSingh.
EEkamSingh.
ਹਾਂਜੀ।
ਅੱਗੇ ਵੀ ਹੈ ਕੁਛ ਅੰਗਰੇਜ਼ੀ 'ਚ?
AWarrior।
AWarrior, ਹਾਂ, EEkamSingh AWarrior, EEkamSingh AWarrior Gursharan Singh Sodhi ਦੀ ਇੱਕ ਫਿਲਮ ਆ ਰਹੀ ਹੈ ਜਿਹੜੀ ਚੌਪਾਲ ਤੇ ਅਠਾਰਾਂ ਤਰੀਕ ਤੋਂ ਰਿਲੀਜ਼ ਹੋਣੀ ਆ। ਆਪਾਂ ਬਾਅਦ ਚ ਉਹਦਾ ਟ੍ਰੇਲਰ ਵੀ ਵੇਖਾਂਗੇ, ਨਾਲੇ ਗੱਲਾਂ ਬਾਤਾਂ ਵੀ ਕਰਾਂਗੇ। ਤੁਸੀਂ ਜਿਹੜੇ ਵੀ ਸ਼ਹਿਰ ਚੋਂ ਜਿੱਥੋਂ ਵੀ ਇਹ ਪੋਡਕਾਸਟ ਵੇਖ ਰਹੇ ਹੋ, ਕਿਰਪਾ ਕਰਕੇ ਸਾਡੇ ਸੁਝਾਅ ਵੀ ਜ਼ਰੂਰ ਦਿਓ, ਨਾਲ ਨਾਲ ਕਮੈਂਟ ਵੀ ਜ਼ਰੂਰ ਕਰਿਓ, ਸਾਨੂੰ ਚੰਗਾ ਲੱਗੇਗਾ ਕਿਉਂਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਇਸੇ ਚੀਜ਼ ਤੋਂ ਹੁੰਦੀ ਆ। ਸੋ ਹਰਪ੍ਰੀਤ ਸਿੰਘ ਮਠਾਰੂ ਇੱਕ ਬੰਬੇ ਤੋਂ ਬਹੁਤ ਵਧੀਆ ਡਾਇਰੈਕਟਰ ਨੇ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਆ ਤੇ ਉਹਨਾਂ ਨੇ ਇਹ ਇੱਕ ਫਿਲਮ ਬਣਾਈ ਆ EEkamSingh AWarrior, ਜਿਹਦੇ ਚ ਇਹ ਹੀਰੋ ਹੈ ਸਾਡੇ ਗੁਰਸ਼ਰਨ ਸਿੰਘ ਸੋਢੀ ਜੀ। ਤੇ ਹਾਂਜੀ ਗੁਰਸ਼ਰਨ ਸਿੰਘ ਜੀ, ਮੈਨੂੰ ਇਹ ਦੱਸੋ ਕਿ ਅਹ, ਮਤਲਬ ਤੁਹਾਡਾ ਡ੍ਰੀਮ ਹੈ ਵੱਡਾ ਹੋ ਕੇ ਐਕਟਰ ਹੀ ਬਣਨਾ?
ਹਾਂਜੀ।
ਆਈਏਐਸ ਅਫਸਰ ਨਹੀਂ ਬਣਨਾ?
ਐਕਟਰ ਹੀ ਠੀਕ।
ਤੇ ਪਾਪਾ ਦੀ ਫੈਕਟਰੀ ਨਹੀਂ ਸੰਭਾਲਣੀ?
ਸੰਭਾਲਾਂਗੇ, ਮਤਲਬ ਕੰਮ ਹੋਰ ਵੀ ਜੇ ਕੋਈ ਕਰਨ ਦਾ ਜੀ ਹੋਇਆ ਉਹ ਵੀ ਕਰ ਲਾਂਗੇ, ਐਕਟਿੰਗ ਵੀ ਹੈ।
ਅੱਛਾ, ਐਕਟਰ ਬਣਨ ਦਾ ਕਦੀ ਸੁਪਨਾ ਨਹੀਂ ਆਇਆ ਵੀ ਮੈਂ ਬਹੁਤ ਵੱਡਾ ਸਟਾਰ ਬਣ ਗਿਆ?
ਹਾਂਜੀ ਹੈ।
ਕੀ ਆਇਆ ਦੱਸੀ?
ਜਿੱਦਾਂ ਫਿਲਮ ਹੈ ਨਾ ਗੁਰੂ ਨਾਨਕ ਨਾਮ ਚੜ੍ਹਦੀ, ਹਾਂਜੀ, ਗੁਰੂ ਨਾਨਕ ਜਹਾਜ਼, ਉਹਦੇ 'ਚ ਮੈਨੂੰ ਕੰਮ ਮਿਲ ਰਿਹਾ, ਮੈਨੂੰ ਸੁਪਨਾ ਆ ਰਿਹਾ, ਤਰਸੇਮ ਜੱਸੜ ਨਾਲ ਕਰ ਰਹੀ ਹਾਂ।
ਜਹਾਜ਼। ਹਾਂਜੀ। ਅੱਛਾ। ਅੱਛਾ, ਵਧੀਆ ਐਕਟਰ ਕਿਹੜਾ ਲੱਗਦਾ ਪੰਜਾਬੀ 'ਚ?
ਹਾਂਜੀ।
ਸਾਰੇ ਵਧੀਆ ਐਕਟਰ ਨੇ, ਪਰ ਮੇਰੇ ਲਈ ਮੇਰੇ ਪਾਪਾ ਹੀ ਵਧੀਆ ਐਕਟਰ ਨੇ।
ਨਹੀਂ,
ਮੈਂ ਜਿਹੜੀ ਫਿਲਮ ਕਰਨੀ ਹੈ ਉਹਨਾਂ ਨਾਲ ਹੀ ਕਰਨਾ ਚਾਹੁੰਦਾ।
ਪਾਪਾ ਤੇ ਪਾਪਾ ਨੇ ਪਾਪਾ ਨੇ ਕਿਹੜੀ ਫਿਲਮ ਕੀਤੀ
ਪਾਪਾ ਵੀ ਤਿੰਨਾਂ 'ਚ ਹੀ ਨੇ।
ਹੈ?
ਹਾਂਜੀ।
ਨਹੀਂ, ਪਾਪਾ ਨੇ ਕੋਈ ਬਾਹਰ ਜੱਸੜ ਸਾਹਿਬ ਨਾਲ ਕੀਤੀ ਫਿਲਮ ਕੋਈ?
ਨਹੀਂ।
ਸਕੂਲ 'ਚ ਪਤਾ ਵਾ ਵੀ ਤੁਸੀਂ ਐਕਟਰ ਹੋ?
ਹਾਂਜੀ।
ਹਾਂ, ਉਹ ਫਿਰ ਕਿਵੇਂ ਦੂਜੇ ਬੱਚੇ ਕਿਵੇਂ ਮਿਲਦੇ ਤੁਹਾਨੂੰ?
ਹਾਂਜੀ। ਦੂਜੇ ਬੱਚੇ ਜਿੱਦਾਂ ਸਾਰੇ ਕਹਿੰਦੇ ਟ੍ਰੇਲਰ ਵੀ ਵਧੀਆ ਤੇਰਾ, ਮਤਲਬ ਹੁਣ ਪੁੱਛ ਲੈਂਦੇ ਹਾਂ ਵੀ ਕਦ ਆਊਗੀ ਮੂਵੀ, ਮੈਂ ਕਹਿ ਦਿੰਦਾ।
ਅੱਛਾ, ਟ੍ਰੇਲਰ। Okay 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 ਮੈਡਮਾਂ ਨੂੰ ਵੀ ਪਤਾ?
ਹਾਂਜੀ।
Very good. Favourite heroine ਕਿਹੜੀ ਲੱਗਦੀ ਪੰਜਾਬੀ ਦੀ?
ਹਮ, ਸਾਰੀ।
ਸਾਰੇ?
ਹਾਂਜੀ।
ਹੀਰੋ ਤੁਸੀਂ ਦੱਸਿਆ ਤਰਸੇਮ ਜੱਸੜ।
ਹਾਂਜੀ।
ਹਾਂ, ਤੇ ਹੋਰ ਹੀਰੋ ਕਿਹੜਾ ਵਧੀਆ ਲੱਗਦਾ?
ਅਮਰਿੰਦਰ ਸਿੰਘ ਗਿੱਲ।
ਅਮਰਿੰਦਰ ਸਿੰਘ ਗਿੱਲ? ਉਹ ਤਾਂ ਕੋਈ ਵੀ ਨਹੀਂ ਹੈਗਾ।
ਨਹੀਂ, ਕਹਿੰਦੇ ਤਾਂ ਸਾਰੇ ਉਹਨਾਂ ਨੂੰ ਅਮਰਿੰਦਰ ਗਿੱਲ ਨੇ, ਮਤਲਬ ਜਿਹੜੇ ਸਿੱਖ ਪਰਿਵਾਰਾਂ ਦੇ ਹੁੰਦੇ ਆ, ਮੈਂ ਉਹਨਾਂ ਨੂੰ ਸਿੰਘ ਹੀ ਕਹਿਣਾ, ਮਤਲਬ ਸਿੰਘ ਨਾਲ ਹੋਰ ਟੌਰ ਬਣ ਜਾਂਦੀ ਹੈ।
ਅਮਰਿੰਦਰ ਗਿੱਲ ਆ। ਹਾਂ ਹਾਂਜੀ
ਜਿੱਦਾਂ ਤੁਸੀਂ ਦੇਖੋ ਸਰਦਾਰ ਤਰਸੇਮ ਸਿੰਘ ਜੱਸੜ, ਸਰਦਾਰ ਦਲਜੀਤ ਸਿੰਘ ਦੁਸਾਂਝ, ਸਰਦਾਰ ਗੁਰਿੰਦਰ ਸਿੰਘ ਮੱਕਣਾ।
ਹਾਂਜੀ, ਅੱਛਾ ਅੱਛਾ, ਤੁਸੀਂ ਮਤਲਬ ਆਪਣੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਸਿੰਘ ਹੀ ਕਹਿੰਦੇ ਹੋ, ਤੇ ਤੁਸੀਂ ਇਹ ਇਹੀ ਚਾਹੁੰਦੇ ਵੀ ਉਹ ਸਿੰਘ ਸਿੰਘ ਲਾ ਕੇ ਰੱਖਣ।
ਹਾਂਜੀ। ਹਾਂਜੀ।
ਚਲੋ ਜੀ, ਕੋਸ਼ਿਸ਼ ਕਰਾਂਗੇ ਅਸੀਂ, ਪਰ ਉਹਨਾਂ ਤੱਕ ਸੁਨਾ ਪਹੁੰਚਾ ਦਾਂਗੇ ਵੀ ਭਾਈ ਅਮਰਿੰਦਰ ਸਿੰਘ ਗਿੱਲ ਜੀ, ਤਰਸੇਮ ਸਿੰਘ ਜੱਸੜ ਜੀ, ਦਲਜੀਤ ਸਿੰਘ ਦੋਸਾਂਝ ਜੀ ਤੇ ਗਿੱਪੀ ਭਾਈ ਦਾ ਕੀ ਨਾਂ ਪਤਾ?
ਹਾਂਜੀ।
ਕੀ?
ਗਿੱਪੀ ਸਿੰਘ ਗਰੇਵਾਲ।
ਗਿੱਪੀ ਸਿੰਘ ਗਰੇਵਾਲ ਜੀ, ਤੁਸੀਂ ਵੀ ਸੁਣ ਲਓ ਤੇ ਆਪਣੇ ਨਾਵਾਂ ਮਨੋਗਰ ਇਹ ਆਪਣੇ ਗੁਰਸ਼ਰਨ ਸਿੰਘ ਕਹਿੰਦੇ ਆ ਵੀ ਸਿੰਘ ਲਾ ਕੇ ਰੱਖਿਆ ਕਰੋ। ਕਿਉਂ ਲਾ ਕੇ ਰੱਖਣ, ਦੱਸੋ ਜਰਾ।
ਸਾਡਾ ਸਰਨੇਮ ਸਾਨੂੰ ਦਸਵੇਂ ਪਾਤਸ਼ਾਹ ਜੀ ਨੇ ਜੇ ਦਿੱਤਾ, ਸਾਨੂੰ ਹਟਾਉਣਾ ਨਹੀਂ ਚਾਹੀਦਾ ਸਾਡੇ ਨਾਮ ਤੋਂ।
ਸਿੰਘ ਸਿੰਘ ਸਿੰਘ।
ਹਾਂਜੀ।
ਅੱਛਾ, ਚਲੋ ਵਧੀਆ ਹੈ ਜੀ, ਤੇ ਚੰਗੀ ਗੱਲ ਹੈ। ਤੇ ਤੁਹਾਡਾ ਹੁਣ ਹੋਰ ਡ੍ਰੀਮ ਕੀ ਹੈ ਕਿ ਮੈਂ ਆਹ ਕਰਨਾ ਜੇ?
ਐਕਟਿੰਗ ਹੈ ਮੇਰਾ ਡ੍ਰੀਮ।
ਐਕਟਿੰਗ 'ਚ ਕਿੱਥੋਂ ਤੱਕ ਜਾਣਾ ਚਾਹੁੰਦੇ ਹੋ?
ਹਾਂ ਵੀ ਫੇਮਸ ਹੋ ਜਾ ਮੈਂ।
ਅੱਛਾ, ਤੇ ਇਹ ਇਹ ਜਿਹੜੀ ਏਕਮ ਫਿਲਮ ਹੈ, ਇਹਦੇ 'ਚ ਡਾਇਲੋਗ ਆਪੇ ਹੀ ਯਾਦ ਕਰ ਲੈਂਦੇ?
ਨਹੀਂ। ਹਾਂਜੀ। ਨਹੀਂ।
ਹਾਂ, ਕਿਵੇਂ ਕਰਦੇ?
ਆ ਜਸਦੀਪ ਸਿੰਘ ਸੇਖੋਂ ਮੇਰੇ ਚਾਚੂ ਮੈਨੂੰ ਕਰਵਾ ਦਿੰਦੇ ਸੀ।
ਹਾਂ, ਯਾਦ ਹੋ ਜਾਂਦੇ ਸੀ? ਕੋਈ ਚੇਤਾ ਡਾਇਲੋਗ ਉਹਦਾ?
ਜਿੱਦਾਂ ਹੁਣ ਕੱਲ੍ਹ ਸ਼ੂਟਿੰਗ ਹੈ ਮੇਰੀ, ਅੱਜ ਉਹਨਾਂ ਨੇ ਆ ਜਾਣਾ ਸ਼ਾਮ ਨੂੰ, ਮੈਨੂੰ ਕਰਵਾ ਦੇਣੀ ਆ ਪ੍ਰੈਕਟਿਸ।
ਹਾਂਜੀ, ਹਾਂ, ਨਹੀਂ ਕੋਈ ਡਾਇਲੋਗ ਯਾਦ ਹੈ ਕੋਈ ਵੀ ਉਸ ਫਿਲਮ ਦਾ?
ਹਾਂਜੀ।
ਸੁਣੀ ਇੱਕ ਡਾਇਲੋਗ?
ਸੁਣ ਲਓ।
ਬੁਲਾਓ, ਦੱਸੋ ਕੋਈ ਜਿਹੜਾ ਤੁਹਾਡਾ ਉਹ ਤੋਂ ਵਧੀਆ ਤੁਹਾਨੂੰ ਲੱਗਦਾ, ਉਹ ਇੱਕ ਡਾਇਲੋਗ ਬੋਲੋ।
ਰੱਬ ਬਹੁਤ ਪਿਆਰੀ ਸ਼ੈ ਹੈ ਯਾਰ ਬੂਟੇ, ਉਹ ਕੀੜੀ ਤੋਂ ਲੈ ਕੇ ਹਾਥੀ ਤੱਕ ਦੀ ਰੋਟੀ ਦਾ ਰੋਜ਼ ਪ੍ਰਬੰਧ ਕਰਦਾ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ।
ਵਾਹ, ਇਹਦੇ ਚ ਬਾਣੀ ਵੀ ਹੈਗੀ ਹੈ?
ਹਾਂਜੀ।
ਗੁਰਬਾਣੀ?
ਹਾਂਜੀ।
ਤੁਹਾਨੂੰ ਆਉਂਦੀ ਗੁਰਬਾਣੀ?
ਹਾਂਜੀ।
ਅੱਛਾ, ਇਹ ਕਿਹੜਾ ਕਿਹੜਾ ਪਾਠ ਆਉਂਦਾ?
ਗੁਰਬਾਣੀ ਦੀਆਂ ਤੁਕਾਂ।
ਹਾਂਜੀ।
ਤੇ ਹੋਰ ਵੀ।
ਕੋਈ ਪਾਠ ਵੀ ਆਉਂਦਾ ਹੈ?
ਚੌਪਈ ਸਾਹਿਬ।
ਚੌਪਈ ਸਾਹਿਬ ਸਾਰਾ ਆਉਂਦਾ ਹੈ? ਹਲਕਾ ਜਿਹਾ ਸੁਣਾ ਦੋਗੇ?
ਜਿੱਦਾਂ ਜੇ ਕੋਈ ਇੱਕ ਲਾਈਨ ਮੈਥੋਂ ਗਲਤ ਹੋ ਜਾਂਦੀ ਹੈ, ਉਹ ਮੇਰੇ ਪਾਪਾ ਮੈਨੂੰ ਦੱਸ ਦਿੰਦੇ ਹਾਂ ਵੀ ਇਹ ਤੂੰ ਗਲਤ ਬੋਲੀ ਹੈ, ਇਹ ਸਿੱਖ ਲੈ।
ਹਾਂਜੀ, ਤੇ ਚੌਪਈ ਸਾਹਿਬ ਕਿਵੇਂ ਯਾਦ ਕੀਤਾ ਪੂਰਾ?
ਗੁਟਕਾ ਸਾਹਿਬ ਤੋਂ ਪਹਿਲਾਂ।
ਗੁਟਕਾ ਸਾਹਿਬ ਤੋਂ?
ਹਾਂਜੀ।
ਤੁਸੀਂ ਪੜ੍ਹ ਲੈਂਦੇ ਸੀ ਪਹਿਲਾਂ ਸਾਰਾ ਗੁਟਕਾ ਸਾਹਿਬ?
ਹੂੰ।
ਤੇ ਕਿਉਂਕਿ ਸਮਾਂ ਉਨਾ ਕੁ ਹੁੰਦਾ ਆਪਣੇ ਕੋਲ ਪੋਡਕਾਸਟ 'ਚ, ਥੋੜਾ ਜਿਹਾ ਸੁਣਾ ਸਕਦੇ ਹੋ ਚੌਪਈ ਸਾਹਿਬ?
ਹਾਂਜੀ।
ਸੁਣਾਓ।
ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ, ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ, ਮੋਰ ਰੱਛਾ ਨਿਜ ਕਰ ਦੇ ਕਰੀਐ, ਸਭ ਬੈਰਨ ਕੋ ਆਜ ਸੰਘਰੀਐ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ, ਤੁਮਹਿ ਛਾੜ ਕੋਈ ਔਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ।
ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ। ਤੇ ਇਹ ਇਸੇ ਤਰ੍ਹਾਂ ਇਹਨੂੰ ਲੜ ਲਾ ਕੇ ਰੱਖਿਓ।
ਹਾਂਜੀ।
ਤੇ ਹੋਰ ਵੀ ਬਾਣੀ ਆਉਂਦੀ ਹੈ ਕਿ ਸਿਰਫ ਚੌਪਈ ਸਾਹਿਬ ਅਜੇ?
ਹਾਲੇ ਤਾਂ ਚੌਪਈ ਸਾਹਿਬ।
ਤੇ ਗੁਰਬਾਣੀ ਚੰਗੀ
ਜੇ ਮੈਂ ਜਪਜੀ ਸਾਹਿਬ ਕਰਦਾ ਤਾਂ ਗੁਟਕਾ ਸਾਹਿਬ ਤੋਂ ਸਾਰੇ ਕਰ ਲੈਣਾ, ਜਾਂ ਫਿਰ।
ਅਜੇ ਕੰਠ ਨਹੀਂ ਹੋਇਆ, ਯਾਦ ਨਹੀਂ ਹੋਇਆ।
ਨਹੀਂ।
ਤੇ ਬਾਣੀ ਪੜ੍ਹਦੇ ਮਹਿਸੂਸ ਕਿਵੇਂ ਹੁੰਦਾ, ਕੀ ਲੱਗਦਾ ਤੁਹਾਨੂੰ?
ਸਕੂਨ ਮਿਲ ਜਾਂਦਾ।
ਜਿਹੜੀ ਏਕਮ ਆ AWarrior, ਇਹਦੇ ਵਿੱਚ ਹੋਰ ਵੀ ਬੱਚੇ ਹੈਗੇ ਸੀ ਕਿ ਇਕੱਲੇ ਤੁਸੀਂ ਸੀ?
ਹੋਰ ਵੀ ਨੇ।
ਹਾਂ, ਤੁਹਾਨੂੰ ਪਤਾ ਉਹਦੀ ਕਹਾਣੀ ਕੀ ਹੈ ਫਿਲਮ ਦੀ? ਥੋੜੀ ਜਿਹੀ ਦੱਸੋਗੇ? ਏਕਮ ਫਿਲਮ ਦੀ ਕਹਾਣੀ ਕੀ ਹੈ ਕਿ ਆਪਣਾ ਰੋਲ ਪਤਾ?
ਹਮ, ਆਪਣਾ ਹੀ ਪਤਾ ਮੈਨੂੰ ਤਾਂ ਨਾਲੇ।
ਤੁਹਾਡਾ ਰੋਲ ਕੀ ਹੈ ਵੈਸੇ?
ਮੇਨ ਰੋਲ ਹੈ ਇਹਦੇ 'ਚ।
ਨਹੀਂ, ਕੀ ਉਹਦੇ ਚ ਰੋਲ ਚ ਤੁਸੀਂ ਕੀ ਕੀ ਕਰਦੇ ਹੋ?
ਗੁਰੂ ਗੁਰਬਾਣੀ ਦੀਆਂ ਤੁਕਾਂ ਮਤਲਬ ਬੋਲਣੀਆਂ ਤੇ ਹੋਰ ਕਿਸੇ ਨੂੰ ਗੁਰਬਾਣੀ ਦਾ ਦੱਸਣਾ ਵੀ ਗੁਰਬਾਣੀ ਇੱਦਾਂ ਪੜ੍ਹੀ ਦੀ ਹੈ, ਤੂੰ ਵੀ ਪੜ੍ਹਿਆ ਕਰ, ਇੱਦਾਂ ਦੀ ਮੂਵੀ ਹੈ।
ਹੂੰ। ਮੈਂ ਵੀ ਹੈਗਾ ਉਸ ਫਿਲਮ 'ਚ?
ਹਾਂਜੀ।
ਮੈਂ ਕੀ ਹਾਂ?
ਵਿਲਨ।
ਵਿਲਨ ਕੀ ਹੁੰਦਾ?
ਵਿਲਨ ਮਤਲਬ ਤੁਸੀਂ ਕਿਡਨੈਪ ਕਰਦੇ ਹੋ।
ਮਤਲਬ ਬੁਰਾ ਆਦਮੀ।
ਹਾਂਜੀ, ਕਿਡਨੈਪਰ।
ਕਿਡਨੈਪਰ ਆ ਮੈਂ। ਹੂੰ, ਤੇ ਮੈਂ ਕਿਡਨੈਪ ਕਰਕੇ ਕੀ ਕਹਿਣਾ?
ਹਾਂ ਵੀ ਇਹਨਾਂ ਕਿਡਨੈਪ ਕਰਦੇ ਹਾਂ ਵੀ ਇਹਨਾਂ ਦੇ ਅੰਗ ਵੇਚਾਂਗੇ।
ਹੂੰ, ਤੁਹਾਨੂੰ ਪਤਾ ਵੀ ਇਹ ਕੀ ਹੁੰਦਾ ਅੰਗ ਵੇਚਣੇ?
ਉਹਨਾਂ ਦੇ ਸਰੀਰ ਦੇ ਅੰਗ ਵੇਚਾਂਗੇ।
ਹਾਂ, ਸੋ ਪਿਆਰੇ ਦਰਸ਼ਕੋ, ਚੱਕਰ ਇਹ ਹੈ ਕਿ ਇਹ ਜਿਹੜੀ ਫਿਲਮ ਬਣਾਈ ਗਈ ਹੈ ਖਾਸ ਵਿਸ਼ੇ ਤੇ ਬਣਾਈ ਗਈ ਹੈ, ਜਿਹੜੀ ਅਕਸਰ ਪੰਜਾਬ ਦੇ ਵਿੱਚ ਰੁਝਾਨ ਪਾਇਆ ਜਾ ਰਿਹਾ ਇੰਨੇ ਦਿਨ, ਜਿਹਦੇ ਵੱਲ ਨਾ ਸਰਕਾਰਾਂ ਦਾ ਖਿਆਲ ਹੈ, ਨਾ ਹੋਰ ਲੋਕਾਂ ਦਾ ਜਾਂ ਐਨ ਜੀ ਓਜ਼ ਦਾ, ਸੰਸਥਾਵਾਂ ਦਾ ਧਿਆਨ ਹੈ। ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਅਗਵਾ ਕੀਤਾ ਜਾਂਦਾ ਹੈ ਤੇ ਕੁਝ ਗਰੋਹ ਇਹੋ ਜਿਹੇ ਨੇ ਪੰਜਾਬ 'ਚ ਫੈਲੇ ਹੋਏ ਜਿਹੜੇ ਕਿ ਉਹਨਾਂ ਬੱਚਿਆਂ ਨੂੰ ਮਾਰ ਕੇ ਤੇ ਉਹਨਾਂ ਦੇ ਅੰਗ ਵੇਚਦੇ ਨੇ, ਕਿਉਂਕਿ ਅੱਜ ਕੱਲ੍ਹ ਸਮਾਂ ਜਿਹੜਾ ਚੱਲ ਰਿਹਾ ਹੈ ਉਹ ਬਹੁਤ ਜਲਦੀ ਮਿਲਾਵਟਾਂ ਕਰਕੇ ਜਾਂ ਹੋਰ ਚੀਜ਼ਾਂ ਜਿੰਨੀਆਂ ਵੀ ਆ ਉਹਨਾਂ ਕਰਕੇ ਲੋਕਾਂ ਦੇ ਅੰਗ ਜਲਦੀ ਫੇਲ ਹੋ ਜਾਂਦੇ ਨੇ, ਲਿਵਰ, ਕਿਡਨੀਆਂ, ਹਾਰਟ, ਤੇ ਉਹ ਉਹਨਾਂ ਬੱਚਿਆਂ ਦੇ ਕੱਢ ਕੇ ਤੇ ਅੰਗ ਵੇਚਦੇ ਨੇ। ਇਸ ਵਿਸ਼ੇ ਨੂੰ ਸਰਦਾਰ ਰਣਜੀਤ ਸਿੰਘ ਜੀ ਜਿਹੜੇ ਇਹਨਾਂ ਦੇ ਪਿਤਾ ਜੀ ਨੇ, ਪ੍ਰੋਡਿਊਸਰ ਨੇ, ਤੇ ਨਾਲ ਹਰਪ੍ਰੀਤ ਸਿੰਘ ਡਾਇਰੈਕਟਰ ਸਾਹਿਬ ਨੇ, ਸਨੀ ਜੀ, ਇਹਨਾਂ ਨੇ ਮਿਲ ਕੇ ਇੱਕ ਸਕ੍ਰਿਪਟ ਤਿਆਰ ਕੀਤੀ ਤੇ ਉਹ ਸਕ੍ਰਿਪਟ ਦੇ ਵਿੱਚ ਇਸ ਰੈਕਟ, ਇਹਨਾਂ ਗਿਰੋਹਾਂ ਦਾ ਪਰਦਾ ਫਾਸ਼ ਕਰਨ ਲਈ ਕਿਵੇਂ ਕਹਾਣੀ ਬਣੀ ਕਿ ਕਿਵੇਂ ਛੋਟੇ ਬੱਚਿਆਂ ਨੂੰ ਅਗਵਾ ਕਰਦੇ ਨੇ। ਔਰ ਇਹ ਐਕਚੁਅਲੀ ਜਿਹੜੀ ਫਿਲਮ ਹੈ ਸਾਡੀ ਏਕਮ, ਇਹਦੇ ਵਿੱਚ ਇਹ ਮੈਂ ਤਾਂ ਆਪ ਵੀ ਮੈਂ ਇਹਦੇ ਵਿੱਚ ਅਦਾਕਾਰ ਹਾਂ, ਪਰ ਮੈਂ ਇਸ ਕਰਕੇ ਨਹੀਂ ਇਹਨੂੰ ਪ੍ਰਮੋਟ ਕਰ ਰਿਹਾ ਜਾਂ ਦੱਸ ਰਿਹਾ, ਇਹ ਇਸ ਕਰਕੇ ਦੱਸਣਾ ਚਾਹ ਰਿਹਾ ਕਿ ਵਾਕਿਆ ਇਸ ਵਿਸ਼ੇ ਨੂੰ ਨਹੀਂ ਲੋਕਾਂ ਨੇ ਫੜਿਆ। ਔਰ ਦੂਜੀ ਖਾਸ ਗੱਲ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਮੌਜੂਦਾ ਹਾਲਾਤ ਦੇ ਵਿੱਚ ਜਿਹੜੇ ਬੱਚੇ ਆ, ਏ ਆਈ ਦੇ ਜ਼ਮਾਨੇ ਦੇ ਵਿੱਚ, ਕੰਪਿਊਟਰ ਦੇ ਯੁੱਗ ਵਿੱਚ, ਇਹ ਇਹਨਾਂ ਦੀ ਪਰਵਰਿਸ਼ ਕਿਵੇਂ ਹੁੰਦੀ ਹੈ, ਇਹਨਾਂ ਨੂੰ ਕਿਵੇਂ ਆਪਾਂ ਆਪਣੀ ਪੰਜਾਬੀਅਤ ਦੇ ਵਿੱਚ ਢਾਲਣਾ ਹੈ ਤੇ ਆਪਣੇ ਸਮਾਜਿਕ ਜਿਹੜੇ ਕਦਰੋ ਕੀਮਤਾਂ ਨੇ ਉਹਨਾਂ ਨਾਲ ਕਿਵੇਂ ਚਲਾਉਣਾ। ਕਿਉਂਕਿ ਹੁਣ ਤੁਸੀਂ ਪਿੱਛੇ ਜੇ ਇੱਕ ਅਮਿਤਾਭ ਬੱਚਨ ਸਾਹਿਬ ਦੇ ਕੇ ਬੀ ਸੀ ਦੇ ਵਿੱਚ ਵੀ ਵੇਖਿਆ ਕਿ ਇੱਕ ਬੱਚਾ ਜਿਹੜਾ ਉਹ ਬਹੁਤ ਬੇਬਾਕੀ ਨਾਲ, ਬਹੁਤ ਹੱਦਾਂ ਨੂੰ ਟੱਪ ਕੇ ਬੋਲ ਰਿਹਾ ਸੀ, ਜੋ ਲੋਕਾਂ ਨੂੰ ਕਈਆਂ ਨੂੰ ਨਹੀਂ ਵੀ ਅੱਛਾ ਲੱਗਾ। ਕਈ ਵਾਰੀ ਇਹ ਪ੍ਰਮੋਸ਼ਨ ਦਾ ਵੀ ਤਰੀਕਾ ਹੁੰਦਾ ਚਲਾਉਣ ਲਈ, ਪਰ ਕਿ ਜਿਹੜਾ ਬੱਚਿਆਂ ਦੇ ਵਿੱਚ ਸਿਸਟਮ ਹੈ ਉਹਨਾਂ ਦਾ ਤਾਣਾ ਬਾਣਾ ਜਿਹੜਾ ਵਾ ਉਹ ਆਊਟ ਆਫ ਕਵਰੇਜ ਹੋਈ ਜਾ ਰਿਹਾ ਮਾਪਿਆਂ ਤੋਂ, ਤੇ ਮਾਪਿਆਂ ਨਾਲ ਕਿਵੇਂ ਡੀਲ ਹੈ ਉਹਨਾਂ ਨੂੰ ਆਪਣੇ ਸੰਸਕਾਰਾਂ ਨਾਲ, ਆਪਣੀਆਂ ਰੀਤੀ ਰਿਵਾਜਾਂ ਨਾਲ, ਰਸਮਾਂ ਨਾਲ, ਪੰਜਾਬੀਅਤ ਨਾਲ, ਆਪਣੇ ਹਿੰਦੁਸਤਾਨੀਅਤ ਨਾਲ ਕਿਵੇਂ ਜੋੜਨਾ ਵਾ, ਇਸ ਨੂੰ ਦਰਸਾਉਣ ਲਈ ਇਹ ਫਿਲਮ ਬਣਾਈ ਗਈ ਹੈ ਏਕਮ AWarrior, ਜਿਹਦੇ ਵਿੱਚ ਹੀਰੋ ਨੇ Gursharan Singh Sodhi ਤੇ ਮੈਂ ਇਹਦੇ 'ਚ ਇੱਕ ਵਿਲਨ ਦਾ ਕਿਰਦਾਰ ਕੀਤਾ ਹੈ ਜਿਹੜਾ ਬੱਚੇ ਕਿਡਨੈਪ ਕਰਦਾ ਹੈ। ਤੇ ਇਹਦੇ 'ਚ ਹੋਰ ਵੀ ਬਹੁਤ ਪਿਆਰੇ ਬੜੇ ਵਧੀਆ ਐਕਟਰਸ ਨੇ, Raj Dhaliwal ਨੇ ਇਹਦੇ ਵਿੱਚ, ਔਰ ਅੰਮ੍ਰਿਤਪਾਲ ਸਿੰਘ ਬਿੱਲਾ ਜੀ, Malkeet Rauni ਜੀ, ਹੋਰ ਵੀ ਮੈਨੂੰ ਕਈ ਨਾਂ ਭੁੱਲ ਗਏ ਨੇ, ਬੜੇ ਪਿਆਰੇ ਮਿੱਤਰ ਨੇ ਸਾਡੇ 'ਚ, ਤੇ ਉਹ ਸਾਰਿਆਂ ਨੇ ਇਹਦੇ 'ਚ ਬੜਾ ਵਧੀਆ ਬਖੂਬੀ ਰੋਲ ਕੀਤਾ। ਤੇ ਆਓ ਪਹਿਲਾਂ ਹੁਣ ਤੁਹਾਨੂੰ ਇਸ ਦਾ ਟ੍ਰੇਲਰ ਵਿਖਾਉਂਦੇ ਹਾਂ।
ਇਹ ਮਾਇਆ ਜਿਤ ਹਰ ਵਿਸਰੇ, ਮੋਹ ਉਪਜੇ ਭਉ ਦੂਜਾ ਲਾਇਆ।
ਰੱਬ ਬਹੁਤ ਪਿਆਰੀ ਸ਼ੈ ਹੈ ਯਾਰ ਬੂਟੇ। ਉਹ ਕੀੜੀ ਤੋਂ ਲੈ ਕੇ ਹਾਥੀ ਤੱਕ ਦੀ ਰੋਟੀ ਦਾ ਰੋਜ਼ ਪ੍ਰਬੰਧ ਕਰਦਾ।
ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਬੇਚਿਓ ਸਿਰ ਗੁਰ ਕੇ।
ਉੱਲੂ ਬਣਾਉਣਾ, ਕੋਈ ਦੱਸ ਸਕਦਾ ਇਹਦਾ ਮਤਲਬ ਕੀ ਹੁੰਦਾ?
ਮੈਡਮ, ਜਦ ਵੀ ਤੁਸੀਂ ਸਾਨੂੰ ਬਣਾਇਆ, ਮੁਰਗਾ ਹੀ ਬਣਾਇਆ, ਉੱਲੂ ਤਾਂ ਕਦੇ ਬਣਾਇਆ ਹੀ ਨਹੀਂ। ਹੁਣ ਸਾਨੂੰ ਕਿਵੇਂ ਪਤਾ?
ਦੇਖ ਲਓ ਸਰ, ਇਹਦੀਆਂ ਸ਼ਰਾਰਤਾਂ ਨਹੀਂ ਘੱਟ ਹੋ ਰਹੀਆਂ।
ਨੁਕਸਾਨ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਤੈਨੂੰ? ਤੂੰ ਸੁਧਰਨਾ ਕਦੋਂ ਆ?
जहाँ पर मेरी कोई गलती नहीं, मैं सॉरी बोलेगा नहीं, मैं छुएगा नहीं, छुएगा नहीं।
ਜਦੋਂ ਇਨਸਾਨ ਇਸ ਧਰਤੀ ਤੇ ਆਉਂਦਾ ਹੈ ਤਾਂ ਪੰਜ ਦੁਸ਼ਮਣ ਉਹਦੇ ਨਾਲ ਹੀ ਆਉਂਦੇ ਨੇ।
ਪਰ ਦਾਦੂ, ਮੇਰਾ ਤਾਂ ਕੋਈ ਦੁਸ਼ਮਣ ਹੀ ਨਹੀਂ।
ਹਫਤੇ ਦੇ ਵਿੱਚ ਟਾਰਗੇਟ ਪੂਰਾ ਕਰਨਾ, ਕੱਲ ਤੋਂ ਸ਼ੁਰੂ ਹੋ ਜਾਓ।
ਬਹੁਤ ਹੀ ਗੰਭੀਰ ਖਬਰ ਸਾਹਮਣੇ ਆ ਰਹੀ ਹੈ ਕਿ ਸ਼ਹਿਰ ਅਤੇ ਪਿੰਡਾਂ ਦੇ ਬੱਚੇ ਅਗਵਾ ਹੋ ਰਹੇ ਹੈ।
ਉਹ ਜੱਗੀ, ਯਾਦ ਰੱਖੀ, ਇੱਕ ਨਹੀਂ ਦੋ ਬੱਚੇ ਆ।
ਕਿਤੇ ਆ ਦੋ ਬੱਚਿਆਂ ਨੂੰ ਕਿਡਨੈਪ ਕਰਨ ਤਾਂ ਨਹੀਂ ਆਏ?
ਤੇ ਸਾਡੇ ਇਲਾਕੇ ਦੇ ਵਿੱਚ ਬੱਚੇ ਚੋਰੀ ਕਰਨ ਵਾਲਾ ਕੋਈ ਗਰੋਹ ਸਰਗਰਮ ਹੋ ਗਿਆ। ਜਦ ਤੱਕ ਉਹਨੂੰ ਪੁਲਿਸ ਫੜ ਨਹੀਂ ਲੈਂਦੀ, ਉਦੋਂ ਤੱਕ ਸਾਨੂੰ ਸਾਵਧਾਨ ਰਹਿਣਾ ਪਊਗਾ।
ਸਰ, ਦੋ ਦਿਨ ਹੋ ਗਏ ਬੱਚੇ ਕਿਡਨੈਪ ਹੋਏ ਨੂੰ, ਹਜੇ ਤੱਕ ਫਿਰੌਤੀ ਲਈ ਕਿਸੇ ਨੂੰ ਕੋਈ ਫੋਨ ਨਹੀਂ ਆਇਆ।
ਓ ਬਚਾਓ ਕੋਈ, ਮੇਰੇ ਬੱਚਿਆਂ ਨੂੰ ਬਚਾਓ।
ਰੁਕੋ।
ਕਿਸੇ ਬੱਚੇ ਨੇ ਵੀ ਬਿਨਾਂ ਦੱਸੇ ਗੇਟ ਤੋਂ ਬਾਹਰ ਨਹੀਂ ਜਾਣਾ। ਸੋ ਤੁਹਾਡੀ ਆਪਣੀ ਸੇਫਟੀ ਤੁਹਾਡੇ ਆਪਣੇ ਹੱਥ 'ਚ ਹੈ।
ਮੈਂ ਪੂਰੇ ਵੀਹ ਬੱਚਿਆਂ ਦੇ ਸਰੀਰ ਦੇ ਅੰਗ ਵੇਚਣ ਦਾ ਠੇਕਾ ਲਿਆ ਹੈ ਤੇ ਮੈਂ ਇਹ ਪੂਰਾ ਕਰਨਾ ਹੈ, ਪੂਰਾ ਕਰਨਾ ਹੈ, ਪੂਰਾ।
ਸਰ, ਖਬਰ ਮਿਲੀ ਹੈ ਕਿ ਦੋ ਤਿੰਨ ਥਾਵਾਂ ਤੋਂ ਹੋਰ ਵੀ ਕਈ ਬੱਚੇ ਕਿਡਨੈਪ ਹੋਏ ਨੇ।
ਇਹਨਾਂ ਚੂਹਿਆਂ ਨੂੰ ਖੁੱਡ ਚੋਂ ਬਾਹਰ ਕੱਢਣ ਵਾਸਤੇ ਨਾ ਰੋਟੀ ਹੁਣ ਸਾਨੂੰ ਖੁਦ ਲਾਉਣੀ ਪੈਣੀ ਹੈ।
ਸਾਨੂੰ ਦਸਮ ਪਿਤਾ ਦਾ ਥਾਪੜਾ, ਜੀਨੇ ਸਿਰਜਿਆ ਵਿੱਚ ਜਹਾਨ, ਨਾ ਉਹਦਾ ਲੈ ਕੇ ਚੱਲਦੇ ਕੇਸਰੀ ਝੂਲਣ ਜਿਹਦੇ ਨਿਸ਼ਾਨ।
ਤੁਸੀਂ ਫਿਕਰ ਨਾ ਕਰੋ ਸਰ, ਉਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ ਮੈਂ ਆਪਣੀ ਜਾਨ ਦੀ ਬਾਜੀ ਤੱਕ ਲਾ ਦੂੰ।
ਜੇ ਮੇਰੇ ਪੁੱਤਰ ਨੂੰ ਬਾਪੂ ਜੀ ਕੁਝ ਹੋ ਗਿਆ, ਤੁਹਾਨੂੰ ਜ਼ਿੰਦਗੀ 'ਚ ਕਦੀ ਮਾਫ ਨਹੀਂ ਕਰਾਂਗੀ।
ਤੇਰੇ ਆ ਨਿੱਕੇ ਨਿੱਕੇ ਟੁਕੜੇ ਕਰਕੇ ਨਾ ਤੇ ਮੈਂ ਪਤੀਲੇ 'ਚ ਪਾ ਕੇ ਉਬਾਲ ਦਿਆਂਗਾ।
ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਰ ਤਰ ਤਲੀ ਗਲੀ ਮੇਰੀ ਆਓ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਉਹ ਮਾਵਾਂ ਕਿਸਮਤ ਵਾਲੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਪੁੱਤ ਮਜਲੂਮਾਂ ਲਈ ਲੜਦੇ ਹੋਏ ਸ਼ਹੀਦ ਹੁੰਦੇ ਨੇ।
ਹਾਂਜੀ, ਵੇਖਿਆ ਜੀ ਟ੍ਰੇਲਰ ਕਿਵੇਂ ਲੱਗਾ? ਯਕੀਨਨ ਵਧੀਆ ਲੱਗਾ ਹੋਏਗਾ। ਔਰ ਇਹ ਫਿਲਮ ਅੱਜ ਰਿਲੀਜ਼ ਹੋ ਚੁੱਕੀ ਹੈ ਚੌਪਾਲ ਤੇ, ਸੋ ਤੁਸੀਂ ਚੌਪਾਲ ਤੇ ਜਾ ਕੇ ਫਿਲਮ ਹੀ ਵੇਖਣਾ, ਕਿਉਂਕਿ ਇਹ ਫਿਲਮ ਜਿਹੜੇ ਲੋਕ ਭਟਕ ਚੁੱਕੇ ਨੇ ਆਪਣੇ ਰਸਤਿਆਂ ਤੋਂ, ਗੁਰਬਾਣੀ ਨਾਲ ਕਿਵੇਂ ਜੁੜਨਾ ਹੈ, ਕਿਵੇਂ ਉਹਨਾਂ ਨੂੰ ਆਪਣੀ ਜਿਹੜੀ ਸਾਡੇ ਅਸੂਲ ਰੂਲ ਨੇ ਲਾਈਫ ਦੇ, ਇੱਕ ਮਾਨਵਤਾ ਦੇ, ਮਨੁੱਖਤਾ ਦੇ, ਉਹਨਾਂ 'ਚ ਕਿਵੇਂ ਆਪਣੇ ਆਪ ਨੂੰ ਰੱਖਣਾ ਹੈ, ਉਹਨਾਂ ਨਾਲ ਜੋੜਦੀ ਹੈ ਸਾਨੂੰ, ਪਰਿਵਾਰਾਂ ਨਾਲ ਜੋੜਦੀ ਹੈ, ਸੰਸਕਾਰਾਂ ਨਾਲ ਜੋੜਦੀ ਹੈ, ਪੰਜਾਬੀਅਤ ਨਾਲ ਜੋੜਦੀ ਹੈ, ਬੱਚਿਆਂ ਨਾਲ ਮੋਹ ਕਿਵੇਂ ਰੱਖਣਾ ਹੈ, ਬੱਚਿਆਂ ਨੂੰ ਇਸ ਸੁਸਾਇਟੀ ਤੋਂ ਟੁੱਟਣ ਨਹੀਂ ਦੇਣਾ, ਕਿਵੇਂ ਉਹਨਾਂ ਦੀ ਅਪਬ੍ਰਿੰਗਿੰਗ ਕਰਨੀ ਆ। ਅੱਜ ਕੱਲ੍ਹ ਦਾ ਸਭ ਤੋਂ ਵੱਡਾ ਤੇ ਔਖਾ ਵਿਸ਼ਾ ਹੈ ਬੱਚਿਆਂ ਨੂੰ ਅੱਜ ਦੇ ਮਾਹੌਲ 'ਚ ਉਹਨਾਂ ਦੀ ਅਪਬ੍ਰਿੰਗਿੰਗ ਕਰਨ ਲਈ, ਕਿਉਂਕਿ ਬੜੇ ਤਰੀਕਿਆਂ ਨਾਲ ਪੰਜਾਬ ਨੂੰ ਸੱਟਾਂ ਮਾਰੀਆਂ ਜਾ ਰਹੀਆਂ ਨੇ, ਤੋੜਿਆ ਜਾ ਰਿਹਾ, ਪੰਜਾਬ ਨੂੰ ਗਰਦਾਨਿਆ ਜਾ ਰਿਹਾ ਕਿ ਪੰਜਾਬ ਮਤਲਬ ਬੁਰੇ ਹਾਲਾਤਾਂ ਚੋਂ ਲੰਘ ਰਿਹਾ। ਸੋ ਆਪਾਂ ਕਿਉਂਕਿ ਬੱਚੇ ਭਵਿੱਖ ਨੇ ਤੇ ਇਹਨਾਂ ਨੇ ਹੀ ਦੇਸ਼ ਦੀ, ਪੰਜਾਬ ਦੀ, ਆਪਣੇ ਆਪ ਦੀ, ਸਿੱਖੀ ਦੀ, ਮੁਹੱਬਤਾਂ ਦੀ ਜਿਹੜੀ ਵਾਗਡੋਰ ਆ ਉਹ ਅਗਾਂਹ ਇਸੇ ਤਰਤੀਬ ਨਾਲ ਲੜੀ ਨਾਲ ਚਲਾਉਣੀ ਹੈ। ਸੋ ਇਹ ਸਭ ਨੂੰ ਮੇਰੀ ਨਿੱਜੀ ਤੌਰ ਤੇ ਅਪੀਲ ਹੈ ਕਿ ਇਹ ਫਿਲਮ ਤੁਸੀਂ ਚੌਪਾਲ ਤੇ ਵੇਖ ਸਕਦੇ ਹੋ, ਬਾਅਦ ਚ ਐਮਾਜ਼ਨ ਤੇ ਵੀ ਆ ਰਹੀ ਹੈ, ਔਰ ਇਹਨੂੰ ਵੇਖ ਕੇ ਤੁਹਾਡਾ ਕੀ ਪ੍ਰਤੀਕਰਮ ਹੈ, ਚੰਗੀ ਲੱਗੇਗੀ ਤਾਂ ਲੋਕਾਂ ਨੂੰ ਵੀ ਦੱਸਣਾ। ਮਾਊਥ ਪਬਲਿਸਿਟੀ ਜਿਸ ਫਿਲਮ ਦੀ ਹੋਵੇ ਉਹੀ ਸਫਲਤਾ ਹੁੰਦੀ ਹੈ। ਪਰ ਯਕੀਨਨ ਸਾਡੀ ਸਾਰੀ ਟੀਮ ਨੇ, ਹਰਪ੍ਰੀਤ ਜੀ ਨੇ ਜਿਹੜੇ ਡਾਇਰੈਕਟਰ ਸਾਹਿਬ ਨੇ, Harpreet Mtharooo, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ। ਇਸ ਫਿਲਮ 'ਚ ਰਾਣਾ ਰੰਗੀ ਜੀ ਆ, ਰਵੀ ਰਤਨ ਹੈ, ਰਾਜ ਵਰਮਾ ਵਾ, Sunny Sekhon ਆ, ਔਰ ਰਣਜੀਤ ਸਿੰਘ ਜੀ ਖੁਦ ਇੱਕ ਵੱਡੇ ਪੁਲਿਸ ਅਫਸਰ ਦੇ ਰੋਲ 'ਚ ਨੇ, ਔਰ ਬਹੁਤ ਸਾਰੇ, Puja Kaushal ਇੱਕ ਕੁੜੀ, ਔਰ ਇਹ Gursharan Singh Sodhi ਏਕਮ, ਔਰ ਕੁਝ ਹੋਰ ਵੀ ਇਹਨਾਂ ਦੇ ਨਾਲ ਦੇ ਬੱਚੇ ਆ। ਉਹਨਾਂ ਦਾ ਨਾਮ ਪਤਾ ਬੇਟਾ?
ਰਿਆਂਸ਼।
ਹੋਰ ਕਿਹੜੇ?
ਰਿਆਂਸ਼ ਬੂਟਾ।
ਬੂਟਾ, ਹਾਂ। ਤੇ ਕਈ ਬੱਚਿਆਂ ਨੇ ਇਹਦੇ 'ਚ ਕੰਮ ਕੀਤਾ ਹੈ ਤੇ ਮੈਂ ਵੀ ਨਜ਼ਰ ਆਵਾਂਗਾ। ਜਿਵੇਂ ਤੁਸੀਂ ਪਿਆਰ ਦਿੰਦੇ ਇਸੇ ਤਰ੍ਹਾਂ ਚੌਪਾਲ ਤੇ ਜਾ ਕੇ ਸਾਨੂੰ ਪਿਆਰ ਦੇਣਾ ਤੇ ਇਸ ਫਿਲਮ ਨੂੰ ਜ਼ਰੂਰ ਵੇਖਣਾ, ਵੱਧ ਤੋਂ ਵੱਧ ਲੋਕਾਂ ਤੱਕ ਵੀ ਪਹੁੰਚਾਉਣਾ। ਤੇ ਤੁਸੀਂ ਬੇਟਾ ਕੁਝ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, EEkamSingh AWarrior ਮੇਰੀ ਮੇਰੀ ਪਹਿਲੀ ਮੂਵੀ ਬਹੁਤ ਵਧੀਆ ਲੱਗੇਗੀ ਤੁਹਾਨੂੰ, ਤੁਸੀਂ ਸਾਰੇ ਜਾ ਕੇ ਚੌਪਾਲ ਤੇ ਦੇਖੋ।
ਸੋ ਕਹਿੰਦੇ ਆ ਨਾ ਕਿ ਬੱਚਿਆਂ ਦਾ ਦਿਲ ਸੱਚਾ ਹੁੰਦਾ ਹੈ ਤੇ ਸੱਚੇ ਦਿਲ ਦੀ ਰੱਬ ਜਲਦੀ ਸੁਣਦਾ ਹੈ। ਤੇ ਸੋ ਤੁਸੀਂ ਵੀ ਸਾਰਿਆਂ ਨੇ ਸੱਚੇ ਮਨੋਂ ਇਹ ਫਿਲਮ ਜ਼ਰੂਰ ਵੇਖਣੀ ਹੈ ਔਰ ਫਿਲਮ ਯਕੀਨਨ ਤੁਹਾਨੂੰ ਚੰਗੀ ਲੱਗੇਗੀ। ਔਰ ਦੂਜਾ ਸਾਡਾ ਮੁੱਖ ਜਿਹੜਾ ਕੰਮ ਹੈ ਕਿ ਅਸੀਂ ਇਸ ਬੱਚੇ ਦਾ, ਇਸ ਫਿਲਮ ਦਾ ਹੌਸਲਾ ਵਧਾਉਣਾ ਹੈ ਕਿ ਤਾਂ ਕਿ ਇਹਦਾ ਕੈਰੀਅਰ, ਇਹਦਾ ਜਿਹੜਾ ਭਵਿੱਖ ਹੈ, ਜੇ ਇਹ ਐਕਟਰ ਬਣਨਾ ਚਾਹੁੰਦਾ ਹੈ ਔਰ ਜਿਸ ਤਰ੍ਹਾਂ ਦੀ ਉਸ ਦੀ ਸੋਚ ਹੈ ਕਿ ਗੁਰਬਾਣੀ ਦੇ ਨਾਲ ਚੱਲਦੇ ਹਾਂ, ਅਦਾਕਾਰੀ ਦੇ ਨਾਲ ਚੱਲਦੇ ਹਾਂ, ਪੜ੍ਹਾਈ ਦੇ ਨਾਲ ਚੱਲਦੇ ਹਾਂ, ਆਪਣੇ ਸੰਸਕਾਰਾਂ ਦੇ ਨਾਲ ਚੱਲਦੇ ਹਾਂ, ਆਪਣੇ ਆਪ ਨੂੰ ਕਿਵੇਂ ਅੱਗੇ ਵਧਾਉਣਾ ਹੈ ਤੇ ਕਿਵੇਂ ਇੱਕ ਮਿਸਾਲ ਬਣਨਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਅਪੀਲ, ਬੇਨਤੀ ਹੈ ਕਿ ਸਾਡੀ ਫਿਲਮ ਏਕਮ ਆ ਵਾਰੀਅਰ ਚੌਪਾਲ ਤੇ ਅੱਜ ਲੱਗ ਚੁੱਕੀ ਹੈ, ਤੁਸੀਂ ਜ਼ਰੂਰ ਜਾ ਕੇ ਵੇਖਣਾ। ਸੋ ਜਿੱਥੇ ਜਿੱਥੇ ਵੀ ਹੋ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਤੇ ਜ਼ਿੰਦਾਬਾਦ।